ਸੰਦੀਪ ਨੰਗਲ ਅੰਬੀਆਂ ਦਾ ਇਸ ਦੁਨੀਆ ਤੋਂ ਜਾਣਾ ਬਹੁਤ ਵੱਡਾ ਘਾਟਾ ਹੈ ਪਰਿਵਾਰ ਦੇ ਲਈ, ਕਬੱਡੀ ਜਗਤ ਦੇ ਲਈ ਅਤੇ ਸਾਰੇ ਸੰਸਾਰ ਦੇ ਲਈ। ਇਹ ਨਹੀਂ ਹੋਣਾ ਚਾਹੀਦਾ ਸੀਗਾ। ਜਦੋਂ ਮਾਰਚ ਦਾ ਮਹੀਨਾ ਆਉਂਦਾ ਹੈ ਤਾਂ ਕਿਹੜੀ ਉਹ ਅੱਖ ਹੈ ਜਿਹੜੀ ਰੋਂਦੀ ਨਹੀਂ, ਜਿਹੜੀ ਰਿਸਦੀ ਨਹੀਂ? ਇਹ ਸਹੀ ਨਹੀਂ ਹੋਇਆ। ਬਹੁਤ ਵੱਡੀ ਗੱਲ ਹੈ ਐਡੇ ਵੱਡੇ ਖਿਡਾਰੀ ਦਾ ਕਿਸੇ ਟੂਰਨਾਮੈਂਟ 'ਤੇ ਕਤਲ ਹੋ ਜਾਣਾ। ਇਹ ਫੱਟ ਡੂੰਘੇ ਨੇ ਜਿਹੜੇ ਕਦੇ ਸੀਤੇ ਨਹੀਂ ਜਾ ਸਕਦੇ। ਕਿੱਡਾ ਜਿਗਰਾ ਹੋਣਾ ਉਸ ਮਾਂ ਦਾ ਜਿਸ ਦਾ ਕੋਠੇ ਜਿੱਡਾ ਪੁੱਤ, ਜਿਸ ਨੇ ਆਪਣੇ ਚੌਵੀ ਸਾਲ ਕਬੱਡੀ ਦੇ ਲੇਖੇ ਲਾਏ ਅਤੇ ਅਖੀਰ ਨੂੰ ਉਹਨੂੰ ਇਹ ਅੰਜਾਮ ਭੁਗਤਣਾ ਪਿਆ। ਕਬੱਡੀ ਦੇ ਲਈ ਕੀ ਉਹ ਸੋਚਦਾ ਸੀਗਾ, ਕਬੱਡੀ ਦੇ ਵਿੱਚ ਇਹ ਕਰਨਾ, ਉਹ ਕਰਨਾ, ਕਬੱਡੀ ਦਾ ਲੈਵਲ ਉੱਥੇ ਤੱਕ ਲੈ ਜਾਣਾ। ਬੜੀ ਡੂੰਘੀ ਸੋਚ ਸੀ, ਬੜੀ ਉੱਚੀ ਸੋਚ ਦਾ ਮਾਲਕ ਸੀ। ਪਰ ਜੋ ਕੁਛ ਸੰਦੀਪ ਦੇ ਨਾਲ ਹੋਇਆ, ਉਹ ਨਹੀਂ ਹੋਣਾ ਚਾਹੀਦਾ ਸੀ। ਕੀ ਬੀਤਦੀ ਹੋਣੀ ਆ ਉਸ ਪਰਿਵਾਰ 'ਤੇ, ਉਹਨਾਂ ਬੱਚਿਆਂ ਦੇ, ਜਿਨ੍ਹਾਂ ਨੂੰ ਹੁਣ ਤੱਕ ਇਹ ਨਹੀਂ ਪਤਾ ਕਿ ਸਾਡਾ ਪਿਤਾ ਹੈ ਤਾਂ ਹੈ ਕਿੱਥੇ। ਉਹਨਾਂ ਦੇ ਮਨਾਂ ਦੇ ਵਿੱਚ ਇਹ ਗੱਲ ਹੈ ਕਿ ਸਾਡਾ ਸਾਡਾ ਪਿਤਾ ਸ਼ਾਇਦ ਇੰਡੀਆ ਦੇ ਵਿੱਚ ਹੈ ਅਤੇ ਉਹ ਮੈਚ ਖੇਡ ਰਿਹਾ। ਕੀ ਜੂਨ ਹੈ ਉਹਨਾਂ ਬੱਚਿਆਂ ਦੀ। ਠੀਕ ਹੈ, ਪਰਿਵਾਰ ਸੈੱਟ ਹੈ, ਪਰ ਬਿਨਾਂ ਪਿਓ ਤੋਂ ਬਹੁਤ ਵੱਡੀਆਂ ਗੱਲਾਂ ਨੇ ਜ਼ਿੰਦਗੀ ਕੱਟਣਾ, ਕਿਉਂਕਿ ਜਿਸ ਬੰਦੇ ਨੇ ਕਦੇ ਵਾਪਸ ਨਹੀਂ ਆਉਣਾ, ਉਸ ਨੂੰ ਸਾਰੀ ਉਮਰ ਉਡੀਕਦੇ ਰਹਿਣਾ, ਵੱਡੀਆਂ ਗੱਲਾਂ ਨੇ, ਵੱਡੇ।